ਐਗਜ਼ੀਬਿਸ਼ਨ ਗਰਾਊਂਡ ਦੇ ਬਿਲਕੁਲ ਆਪੋਜ਼ਿਟ ਸਾਈਡ ਤੇ ਖੜੇ ਹਾਂ, ਕਿਉਂਕਿ ਐਗਜ਼ੀਬਿਸ਼ਨ ਗਰਾਊਂਡ ਦੇ ਵਿੱਚ ਅੱਜ ਦਿਲਜੀਤ ਦੋਸਾਂਝ ਦਾ ਕਨਸਰਟ ਹੈ ਤੇ ਮੈਂ ਤੁਹਾਨੂੰ ਕੁਝ ਦਿਖਾਣਾ ਚਾਹੁੰਦੀ ਹਾਂ। ਬਿਲਕੁਲ ਉੱਪਰ ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ ਪੰਜਾਬੀ ਆ ਗਏ ਓਏ। ਤਾਂ ਲੋਕਾਂ ਦਾ ਜੋ ਪਿਆਰ ਮੈਂ ਪਹਿਲਾਂ ਵੀ ਚੀਜ਼ ਬਾਰ-ਬਾਰ ਕਹਿ ਰਹੀ ਹਾਂ ਕਿ ਨਜ਼ਰ ਆ ਰਿਹਾ ਹੈ ਦਿਲਜੀਤ ਦੋਸਾਂਝ ਦੇ ਲਈ, ਪਰ ਇੱਕ ਬੜੀ ਖਾਸ ਚੀਜ਼ ਜਿਹੜੀ ਸਾਨੂੰ ਸਭ ਨੂੰ ਇੱਥੇ ਦੇਖਣ ਨੂੰ ਮਿਲੇਗੀ। ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਕੁਝ ਲੋਕ ਖੜੇ ਨੇ ਬਾਲਕਨੀ ਦੇ ਵਿੱਚ ਤੇ ਮੈਨੂੰ ਲੱਗਦਾ ਕਿ ਇਹ ਲੋਕ ਅੱਜ ਜ਼ਿਆਦਾ ਤੇ ਖੂਬ ਇੰਜੋਏ ਕਰਨ ਵਾਲੇ ਨੇ, ਕਿਉਂਕਿ ਅੰਦਰ ਜਾਣ ਲਈ ਬੇਸ਼ੱਕ ਇਹਨਾਂ ਨੂੰ ਟਿਕਟ ਨਾ ਮਿਲੀ ਹੋਵੇ, ਪਰ ਇੱਥੇ ਬਾਲਕਨੀ 'ਚ ਖੜੇ ਹੋ ਕੇ ਇਹਨਾਂ ਨੇ ਅੱਜ ਦਾ ਜਿਹੜਾ ਪੂਰਾ ਸ਼ੋਅ ਵਾ ਉਹਨੂੰ ਇੰਜੋਏ ਕਰ ਲੈਣਾ, ਕਿਉਂਕਿ ਇਸ ਸਾਈਡ ਤੇ ਵੀ ਸਾਨੂੰ ਲੋਕਾਂ ਦਾ ਕਾਫੀ ਇਕੱਠ, ਭੀੜ ਜਿਹੜੀ ਆ ਉਹ ਨਜ਼ਰ ਆ ਰਹੀ ਹੈ, ਜੋ ਲੋਕ ਸਪੈਸ਼ਲ ਇੱਥੇ ਖੜੇ ਨੇ ਕਿ ਕਿਸੇ ਪਾਸਿਓਂ ਤਾਂ ਜਿਹੜੇ ਸ਼ੋਅ ਦੀਆਂ ਨੇ ਕੁਝ ਝਲਕੀਆਂ ਸਾਨੂੰ ਦੇਖਣ ਨੂੰ ਮਿਲ ਜਾਵੇ, ਅਸੀਂ ਬਾਹਰ ਖੜ ਕੇ ਜਿਹੜਾ ਆ ਉਹ ਅੱਜ ਦਿਲਜੀਤ ਦਿਲਜੀਤ ਦੋਸਾਂਝ ਦੇ ਗੀਤਾਂ ਤੇ ਨੱਚ ਸਕੀਏ। ਸੋ ਥੋੜੇ ਜਿਹੇ ਟਾਈਮ ਦੇ ਵਿੱਚ ਲੱਗ ਰਿਹਾ ਕਿ ਇਹ ਪੂਰੀ ਉੱਪਰ ਜੋ ਬਾਲਕਨੀਆਂ ਹੈ ਫੁੱਲ ਹੋ ਜਾਣਗੀਆਂ ਲੋਕਾਂ ਦੇ ਨਾਲ। ਹਾਲਾਂਕਿ ਕੁਝ ਲੋਕ ਤਾਂ ਜਿਹੜੇ ਨੇ ਉੱਪਰ ਖੜ ਵੀ ਗਏ ਨੇ ਤੇ ਸਭ ਦਾ ਧਿਆਨ ਟਿਕਿਆ ਹੋਇਆ ਹੈ ਸਭ ਤੋਂ ਉੱਪਰ ਜਿੱਥੇ ਲਿਖਿਆ ਹੋਇਆ ਹੈ ਪੰਜਾਬੀ ਆ ਗਏ ਓਏ। ਸੋ ਗੱਲ ਕਰਦੇ ਹਾਂ ਇੱਥੇ ਵੀ ਲੋਕਾਂ ਦੇ ਨਾਲ ਜੋ ਇੱਥੇ ਖੜੇ ਨੇ ਇਸ ਇੰਤਜ਼ਾਰ ਦੇ ਵਿੱਚ ਕਿ ਅੱਜ ਸ਼ੋਅ ਜਿਹੜਾ ਹੈ ਖੂਬ ਇੰਜੋਏ ਕਰਕੇ ਜਾਣਾ। ਇਹਨਾਂ ਨੂੰ ਪੁੱਛਦੇ ਹਾਂ ਕਿੱਥੋਂ ਕਿੱਥੋਂ ਜਿਹੜੇ ਨੇ ਆਏ ਹੋਏ ਨੇ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਜਿਵੇਂ ਅਸੀਂ ਦੇਖ ਰਹੇ ਹਾਂ ਕਈ ਜਗ੍ਹਾ ਤੇ ਟਿਕਟਾਂ ਨਹੀਂ ਮਿਲੀਆਂ ਤੇ ਕਈ ਹੋਰ ਜਗ੍ਹਾ ਤੇ ਮਿਲੀਆਂ ਨੇ, ਤੇ ਲੋਕਾਂ ਨੂੰ ਇਹ ਹੈ ਕਿ ਕਿਤੇ ਵੀ ਟਿਕਟ ਮਿਲੇ ਬਟ ਅਸੀਂ ਜਾਣਾ ਜ਼ਰੂਰ ਆ। ਸੋ ਅੱਜ ਕੁਝ ਲੋਕ ਜਿਹੜੇ ਨੇ ਇੱਥੇ ਖੜ ਕੇ ਇੰਜੋਏ ਕਰਨ ਵਾਲੇ ਨੇ ਦਿਲਜੀਤ ਦੋਸਾਂਝ ਦਾ ਸ਼ੋਅ। ਸੋ ਇਹਨਾਂ ਦੇ ਨਾਲ ਗੱਲ ਕਰ ਲੈਂਦੇ ਹਾਂ। ਹਾਂਜੀ, ਕੀ ਨਾਮ ਹੈ ਜੀ? ਕੀ ਨਾਮ ਹੈ ਜੀ?
ਪਿਊਸ਼।
ਕਿੱਥੋਂ ਆਏ ਹੋ?
ਮੈਂ ਆਸਟ੍ਰੇਲੀਆ ਤੋਂ।
ਅੱਛਾ, ਆਸਟ੍ਰੇਲੀਆ ਤੋਂ ਆਏ ਹੋ। ਵੈਸੇ ਆਏ ਹੋ ਕਿ ਸਪੈਸ਼ਲ ਸ਼ੋਅ ਦੇਖਣ ਵਾਸਤੇ ਆਏ ਹੋ?
ਨਾ ਨਾ, ਮੈਂ ਤਾਂ ਉਹੀ ਆਇਆ ਸੀ, ਮੇਰੇ ਮੇਰੇ ਭਰਾ ਨੇ ਇੱਥੇ ਟਿਕਟ ਕਰਾਈ ਹੋਈ ਸੀ।
ਹਾਂ, ਫਿਰ ਟਿਕਟ ਕਰਾਈ, ਫਿਰ ਇੱਧਰ ਕਿਉਂ ਖੜੇ ਹੋ?
ਉਹ ਮੇਰਾ ਭਰਾ ਦਾ ਦੋਸਤ ਆ ਰਿਹਾ, ਉਹਦਾ ਵੇਟ ਕਰ ਰਿਹਾ ਸੀ।
ਅੱਛਾ, ਇੱਕ ਤਾਂ ਵੇਟ ਬੜਾ ਕਰਵਾ ਰਹੇ ਨੇ ਅੱਜ, ਹੈ ਨਾ? ਕਦੀ ਫਰੈਂਡਸ ਹੈ, ਕਦੀ ਫੈਮਿਲੀ ਮੈਂਬਰ। ਕਿੰਨੇ ਟਾਈਮ ਤੋਂ ਵੇਟ ਕਰ ਰਹੇ ਹੋ?
ਆਮ ਹੋ ਗਿਆ, ਘੰਟਾ ਕੁ ਹੋ ਗਿਆ ਸਾਨੂੰ।
ਇੱਕ ਘੰਟਾ ਹੋ ਗਿਆ। ਕੀ ਕਹਿਣਾ ਚਾਹੋਗੇ ਬਈ ਇੱਕ ਘੰਟਾ ਵੇਟ ਕਰ ਰਹੇ ਆ ਦਿਲਜੀਤ ਦੇ ਸ਼ੋਅ ਦੇ ਲਈ, ਅਸੀਂ ਬਾਹਰ ਖੜੇ ਆ?
ਬਸ ਉਹੀ ਹੁਣ ਵੇਖਦੇ ਆ ਕਿੱਦਾਂ ਹੈਗਾ।
ਹਾਂ, ਅੱਛਾ,
ਮੈਂ ਕਦੇ ਗਿਆ ਨਹੀਂ ਦਿਲਜੀਤ ਦੇ ਸ਼ੋਅ, ਪਹਿਲੀ ਵਾਰ ਹੈਗਾ ਮੇਰਾ ਦਿਲਜੀਤ ਦਾ, ਤੇ ਥੋੜਾ ਐਕਸਾਈਟਿਡ ਹੈਗਾ।
ਐਕਸਾਈਟਡ ਹੋ?
ਹਾਂਜੀ।
ਅੱਛਾ, ਜੋ ਇੱਕ ਘੰਟਾ ਵੇਟ ਕਰਵਾ ਤੇ ਜੋ ਆਸਟ੍ਰੇਲੀਆ ਤੋਂ ਮੁੰਡਾ ਸਪੈਸ਼ਲੀ ਆਇਆ ਹੈ, ਤੁਸੀਂ ਟਿਕਟ ਕਰਵਾ ਕੇ ਦਿੱਤੀ ਹੈ ਕਿ ਸ਼ੋਅ ਅਟੈਂਡ ਕਰਨਾ ਹੈ, ਬਟ ਤੁਸੀਂ ਵੇਟ ਕਰਵਾਈ ਜਾ ਰਹੇ ਹੋ, ਇਹ ਤਾਂ ਗਲਤ ਗੱਲ ਹੈ ਨਾ।
ਆ ਗਈ, ਚਲੋ ਚਲੋ ਚਲੋ, ਆ ਗਈ, ਆ ਗਈ, ਟਿਕਟਸ ਆ ਗਈ, ਆ ਚਲੋ।
ਟਿਕਟਸ ਆ ਗਈਆਂ, ਲਓ ਵਧੀਆ ਹੋ ਗਿਆ ਨਾ, ਅਸੀਂ ਆ ਗਏ ਤੇ ਟਿਕਟਸ ਆ ਗਈਆਂ ਨਾਲ ਦੀ ਨਾਲ। ਸੋ ਇਹਦੇ ਨਾਲ ਦੀ ਨਾਲ ਇੱਥੇ ਅਸੀਂ ਗੱਲ ਕਰ ਲੈਂਦੇ ਹਾਂ। ਹਾਂਜੀ, ਕੀ ਨਾਮ ਹੈ ਜੀ?
ਹਾਂ, ਸਿਮਰਨ।
ਕਿੱਥੋਂ ਹੋ ਜੀ?
ਲੁਧਿਆਣੇ ਤੋਂ।
ਲੁਧਿਆਣੇ ਤੋਂ। ਕਿੰਨਾ ਦੇ ਨਾਲ ਆਏ ਹੋ, ਇਕੱਲੇ?
ਨਹੀਂ ਨਹੀਂ, ਮੇਰੇ ਨਾਲ ਛੇ ਸੱਤ ਜਣੇ ਹੋਰ ਹੈ, ਉਹ ਸਾਰੇ ਆ ਰਹੇ ਆ, ਬਸ ਅਸੀਂ ਅੰਦਰ ਐਂਟਰੀ ਲੈਣ ਲੱਗੇ ਆ।
ਸਾਰੇ ਵੇਟ ਕਰ ਰਹੇ ਨੇ।
ਸਾਰੇ ਵੇਟ ਬਹੁਤ ਜ਼ਿਆਦਾ, ਅਸੀਂ ਦੋ ਵਜੇ ਦੇ ਆਏ ਆ ਤੇ ਅਸੀਂ ਵੇਟ ਹੀ ਕਰ ਰਹੇ ਆ।
ਅੱਛਾ, ਵੇਟ ਇਹਨੇ ਕਿਉਂ ਕਰਵਾ ਰਹੇ ਨੇ? ਇੰਨਾ ਤਿਆਰ ਟਾਈਮ ਲੱਗ ਰਿਹਾ ਤਿਆਰ ਹੋਣ ਚ ਉਹਨਾਂ ਨੂੰ ਅੱਜ?
ਆ ਲੱਗ ਰਿਹਾ, ਇੱਧਰ ਲੱਗ ਰਿਹਾ, but we are waiting for you Diljit.
ਅੱਛਾ, ਤੁਹਾਨੂੰ ਕਿੰਨਾ ਟਾਈਮ ਲੱਗਾ ਅੱਜ ਰੈਡੀ ਹੋਣ ਲਈ, ਉਸ ਐਕਸਾਈਟਮੈਂਟ ਲਈ ਕਿ ਹਾਂ ਇਵੇਂ ਰੈਡੀ ਹੋ ਕੇ ਜਾਣਾ ਹੈ?
ਅਸੀਂ ਤਾਂ ਅੱਜ ਰਾਤੀ ਸੁੱਤੇ ਹੀ ਨਹੀਂ ਅਸੀਂ।
ਇਹ ਕਹਿੰਦੇ ਸਾਨੂੰ ਦਿਲਜੀਤ ਦਾ ਸ਼ੋਅ ਸੀ, ਰਾਤ ਨੀਂਦ ਨਹੀਂ ਆਈ।
ਯਾ।
ਨੀਂਦ ਕਿਉਂ ਨਹੀਂ ਆਈ?
ਦਿਲਜੀਤ ਨੂੰ ਦੇਖਣ ਦੀ ਐਕਸਾਈਟਮੈਂਟ ਹੀ ਬਹੁਤ ਹੈ।
ਫਿਰ ਅੱਜ ਨਹੀਂ ਸੌਣਾ ਹੁਣ ਉੱਥੇ, ਇੰਜੋਏ ਕਰਨਾ, ਭੰਗੜਾ ਪਾਉਣਾ ਹੈ ਪੂਰਾ।
ਯਾ, ਯੈਸ, ਬਿਲਕੁਲ। ਡੈਫੀਨੇਟਲੀ।
ਸੋ ਇੱਕ ਜਿਹੜੀ ਐਕਸਾਈਟਮੈਂਟ ਆ ਲੋਕਾਂ ਦੀ ਕਿ ਕਹਿੰਦੇ ਪੂਰੀ ਰਾਤ ਆਪਾਂ ਸੋ ਹੀ ਨਹੀਂ ਸਕੇ। ਹਾਂਜੀ, ਕਿੱਥੋਂ ਆਏ ਜੀ?
ਲੋਕਲ ਹੀ ਆ, ਮੋਹਾਲੀ ਤੋਂ।
ਲੋਕਲ ਹੋ, ਫਿਰ ਖੜੀ ਕਿਉਂ, ਜਾ ਨਹੀਂ ਰਹੀ ਅੰਦਰ?
ਨਹੀਂ, ਹਜੇ ਨਹੀਂ, ਸਾਨੂੰ ਟਿਕਟਸ ਨਹੀਂ ਮਿਲੀਆਂ।
ਤੁਸੀਂ ਵੇਟ ਕਰ ਰਹੇ ਹੋ?
ਇਹ ਉਹ ਜਿਹੜੇ ਮੈਂ ਸਭ ਤੋਂ ਪਹਿਲਾਂ ਕਿਹਾ ਸੀ ਜਿਨ੍ਹਾਂ ਨੂੰ
We are unlucky ones.
ਇਹ ਉਹ ਵਿਚਾਰੇ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ ਤੇ ਇੱਧਰ ਖੜ ਕੇ ਦਿਲ ਦਿਲਜੀਤ ਦੋਸਾਂਝ ਦਾ ਸ਼ੋਅ ਇੰਜੋਏ ਕਰਨ ਵਾਲੇ ਨੇ। ਸੋ ਇੱਥੋਂ ਹੀ ਕਰੋਗੇ, ਪੂਰਾ ਦਿਖ ਰਿਹਾ ਹੈ ਨਾ ਵੈਸੇ ਪੂਰਾ ਪੂਰਾ।
ਮਤਲਬ ਉਹ ਮਜ਼ਾ ਤੇ ਨਹੀਂ ਆਏਗਾ। ਖੈਰ, ਮੇਰੇ ਸਿਸਟਰ, ਮੇਰੇ ਸਿਬਲਿੰਗਸ ਨੇ ਕੈਨੇਡਾ 'ਚ ਵੇਖ ਲਿਆ ਜਾ ਕੇ, ਅਸੀਂ ਇੱਥੇ ਲੋਕਲ ਹੋ ਕੇ ਨਹੀਂ ਵੇਖ ਪਾਏ, ਤਾਂ ਉਹਦਾ ਦੁੱਖ ਹੈ।
ਹਾਂ, ਅੱਛਾ, ਕੀ ਹੋਇਆ, ਟਿਕਟਾਂ ਨਹੀਂ ਮਿਲ ਪਾਈਆਂ?
ਇਹਦੇ ਭਰਾ ਨੇ ਕੈਨੇਡਾ ਦੇ ਵਿੱਚ ਵੈਸੇ ਡਾਂਸ ਕੀਤਾ ਉਹਦੇ ਨਾਲ।
ਹਾਂ, ਵਾਹ ਜੀ ਵਾਹ, ਕੀ ਬਾਤ ਹੈ।
ਹਾਂ,
ਤੁਸੀਂ ਸੋਚਿਆ ਅਸੀਂ ਚਾਹੇ ਬਾਹਰ ਖੜ ਕੇ ਕਰੀਏ ਪਰ ਅਸੀਂ ਜਾ ਕੇ
ਕੰਨਾਂ 'ਚ ਆਵਾਜ਼ ਤੇ ਪੈ ਜਾਏਗੀ ਨਾ।
ਬਿਲਕੁਲ ਬਿਲਕੁਲ, ਮੈਂ ਤਾਂ ਵ- ਬੜੀ ਵੱਡੀ ਫੈਨ ਆ ਦਿਲਜੀਤ ਦੋਸਾਂਝ ਦੀ।
ਅੱਛਾ ਮਿਲਣਾ ਚਾਹੋ। ਅਗਰ ਕਦੀ ਮੌਕਾ ਮਿਲਦਾ ਤੁਹਾਨੂੰ ਦਿਲਜੀਤ ਦੇ ਨਾਲ ਮਿਲਣ ਦਾ, ਕੀ ਕਹਿਣਾ ਚਾਹੋਗੇ?
ਮੈਂ ਤਾਂ ਆਪਣਾ ਬੇਟਾ ਹੀ ਸਮਝਦੀ ਆ ਉਹਨੂੰ ਤੇ ਮੈਂ ਕਹਿੰਦੀ ਆ ਉਹਦੀਆਂ ਵੱਡੀਆਂ ਵੱਡੀਆਂ ਉਮਰਾਂ ਹੋਣ ਤੇ ਹੋਰ ਤਰੱਕੀਆਂ ਕਰੇ ਉਹ।
ਅੱਛਾ, ਤੁਸੀਂ ਫਿਰ ਸਰ ਅੱਜ ਖੂਬ ਭੰਗੜਾ ਪਾਣਾ ਜੰਮ ਕੇ?
ਯਾ ਯਾ, ਸ਼ੋਰ ਸ਼ੋਰ ਸ਼ੋਰ।
ਹਾਂ, ਅੱਛਾ, ਕੋਈ ਇੱਕ ਗਾਣਾ ਜਿਹੜਾ ਗੁਣਗੁਣਾਉਂਦੇ ਹੋਵੋ ਜਾਂ ਤੁਹਾਡੇ ਮਾਈਂਡ ਵਿੱਚ ਆ ਕੇ ਇਹ ਗਾਣਾ ਤਾਂ ਮਿਸ ਨਹੀਂ ਹੋਣ ਦੇਣਾ ਅੱਜ।
ਗਾਣੇ ਦਾ ਇਹ ਆ, ਦੱਸੋ ਜੀ।
ਇਹ ਤੁਸੀਂ ਉਹਨਾਂ ਤੇ ਕਿਉਂ ਸੁੱਟਦੀ ਗੱਲ?
ਨਹੀਂ, ਇਹ ਜ਼ਿਆਦਾ ਫੈਨ ਨੇ ਨਾ।
ਹਾਂ, ਮੈਂ ਗਾਉਂਦੀ ਆ ਪਰ ਹੁਣ ਇਸ ਟਾਈਮ ਤਾਂ ਮੈਨੂੰ ਕੋਈ ਯਾਦ ਨਹੀਂ ਆ ਰਿਹਾ।
ਅੱਛਾ, ਇਸ ਟਾਈਮ ਤੇ ਸਿਰਫ ਦਿਲਜੀਤ ਹੀ ਘੁੰਮ ਰਿਹਾ ਮਾਈਂਡ ਦੇ ਵਿੱਚ। ਚਲੋ ਕੋਈ ਗੱਲ ਨਹੀਂ ਜੀ,
ਪਿਆਰ ਹੀ ਆ ਜੀ ਬਸ, ਜਿਹੜੇ ਕਰਕੇ ਖਲੋਤੇ ਆ ਅਸੀਂ। ਹਾਂ,
ਖੜੋਗੇ ਫਿਰ ਰਾਤ ਦਸ ਵਜੇ ਤੱਕ ਅੱਜ ਇੱਥੇ ਪੂਰਾ ਇੰਜੋਏ ਕਰਕੇ ਜਾਣਾ ਹੈ।
ਹੋਪ ਹੋਪ ਹੋਪ, ਜ਼ਰੂਰ।
ਹਾਂਜੀ ਹਾਂਜੀ ਹਾਂਜੀ।
ਇਹ ਚੀਜ਼ ਹੈ ਕਿ ਲੋਕ ਇਹ ਇੱਥੋਂ ਤੱਕ ਕਰੇਜ਼ ਜਿਹੜਾ ਹੈ ਦਿਲਜੀਤ ਦੇ ਲਈ ਕਿ ਬੇਸ਼ੱਕ ਟਿਕਟ ਨਹੀਂ ਮਿਲੀ ਬਟ ਲੋਕ ਫਿਰ ਵੀ ਆ ਕੇ ਖੜ ਰਹੇ ਨੇ। ਇੱਥੇ ਅਸੀਂ ਦੇਖ ਸਕਦੇ ਹਾਂ। ਕਿੱਥੋਂ ਆਏ ਹੋ ਭਾਜੀ? ਬੜੀ ਸੋਹਣੀ ਲੁੱਕ ਦੇ ਵਿੱਚ ਨਜ਼ਰ ਆ ਰਹੇ ਹੋ।
ਅੰਮ੍ਰਿਤਸਰ ਤੋਂ ਆਇਆ ਜੀ।
ਅੰਮ੍ਰਿਤਸਰੋਂ ਆਏ ਹੋ।
ਹਾਂਜੀ
ਇਹ ਕੀ ਮੈਂ ਦੇਖ ਸਕਦੀ ਹਾਂ? ਲਓ ਜੀ, ਅਸੀਂ ਦੇਖਦੇ ਹਾਂ ਹੱਥ ਦੇ ਵਿੱਚ ਜਿਹੜਾ ਕੁਝ ਨਜ਼ਰ ਆ ਰਿਹਾ ਹੈ। ਇਕੱਲੇ ਆਏ ਹੋ?
ਹਾਂਜੀ ਹਾਂਜੀ ਹਾਂਜੀ
ਇਕੱਲੇ ਆਏ ਹੋ? ਵਾਹ, ਪੰਜਾਬੀ ਆ ਗਏ ਓਏ, ਵਿਦ ਲਵ ਦਿਲਜੀਤ ਦੋਸਾਂਝ, ਕੀ ਬਾਤ ਹੈ। ਅੱਛਾ, ਤੁਸੀਂ ਹੋ? ਓ ਵਾਓ, ਦੱਸੋ ਕਦੋਂ ਮਿਲੇ ਸੀ ਦਿਲਜੀਤ ਦੋਸਾਂਝ ਨੂੰ?
ਹਾਂਜੀ ਹਾਂਜੀ ਅੰਮ੍ਰਿਤਸਰ।
ਕਿਵੇਂ?
ਬਸ ਮਿਲਿਆ ਸੀ।
ਥੋੜੀ ਸਟੋਰੀ ਦੱਸੋ, ਰਿਵੀਲ ਕਰੋ ਥੋੜਾ ਜਿਹਾ, ਕਿਵੇਂ ਮੁਲਾਕਾਤ ਹੋਈ? ਤੁਸੀਂ ਦੋ ਫੋਟੋਜ਼ ਜਿਹੜੀਆਂ ਨੇ ਸ਼ੇਅਰ ਕਰ ਰਹੇ ਹੋ।
ਹਾਂਜੀ ਹਾਂਜੀ। ਇਹ ਚੰਡੀ ਉਹ ਉਹ ਜੋ ਜੱਟ ਐਂਡ ਜੂਲੀਅਟ ਥ੍ਰੀ ਵੇਲੇ ਮਿਲਿਆ ਸੀ, ਪ੍ਰੀਮੀਅਰ ਵੇਲੇ ਮਿਲਿਆ ਸੀ ਉਹਨਾਂ ਨੂੰ।
ਓਕੇ, ਖੁਦ ਵੀ ਕੰਮ ਕਰਦੇ ਹੋ ਇੰਡਸਟਰੀ ਵਿੱਚ?
ਹਾਂਜੀ। ਨਹੀਂ, ਖੁਦ ਨਹੀਂ।
ਅੱਛਾ, ਸਬੱਬੀ ਮੇਲ ਹੋਇਆ, ਰੱਬ ਨੇ ਮਿਲਾਇਆ।
ਹਾਂਜੀ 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 ਹਾਂਜੀ।
ਓਕੇ, ਸੋ ਅੱਜ ਕਿਵੇਂ ਡਿਸਾਈਡ ਕੀਤਾ ਕਿ ਇਸੇ ਲੁੱਕ ਦੇ ਵਿੱਚ ਜਿਹੜਾ ਆ ਉਹ ਜਾਣਾ ਆ?
ਬਸ ਜਾਣਾ ਸੀ, ਟਿਕਟ ਮਿਲੀ ਨਹੀਂ। ਮੈਂ ਬਹੁਤ ਟਾਈਮ ਦਾ ਵੇਟ ਕਰ ਰਿਹਾ, ਮੈਨੂੰ ਹਫਤਾ ਹੋ ਗਿਆ ਚੰਡੀਗੜ੍ਹ ਆਏ, ਪਰ ਟਿਕਟ ਨਹੀਂ ਮਿਲੀ।
ਓਕੇ, ਵਾਹ ਜੀ ਵਾਹ।
ਹਾਂਜੀ।
ਫਿਰ ਵੀ ਜਿਹੜੇ ਲੋਕ ਨੇ ਪਹੁੰਚ ਰਹੇ ਨੇ, ਅਸੀਂ ਦੇਖ ਸਕਦੇ ਹਾਂ ਦਿਲਜੀਤ ਦੇ ਲਈ ਜਿਹੜਾ ਉਹਦੇ ਫੈਨ ਦਾ ਉਹ ਪਿਆਰ ਉਹ ਨਜ਼ਰ ਆ ਰਿਹਾ ਹੈ। ਅੰਮ੍ਰਿਤਸਰ ਤੋਂ ਸਪੈਸ਼ਲ ਆਏ ਨੇ। ਬੇਸ਼ੱਕ ਕਹਿੰਦੇ ਟਿਕਟ ਨਹੀਂ ਮਿਲੀ ਬਟ ਇੱਥੇ ਖੜ ਕੇ ਜਿਹੜਾ ਸ਼ੋਅ ਵਾ ਉਹ ਇੰਜੋਏ ਜ਼ਰੂਰ ਕਰਨਾ ਹੈ। ਸੋ ਤੁਹਾਨੂੰ ਇੱਕ ਵਾਰ ਫਿਰ ਤੋਂ ਅਸੀਂ ਦਿਖਾ ਦਿੰਨੇ ਆ ਐਗਜ਼ੀਬਿਸ਼ਨ ਗਰਾਊਂਡ ਬਿਲਕੁਲ ਅ, ਅ, ਸਾਹਮਣੇ ਆ, ਉਹਦੇ ਬਿਲਕੁਲ ਆਪੋਜ਼ਿਟ ਸਾਈਡ ਤੇ ਬਹੁਤ ਸਾਰੇ ਲੋਕ ਇੱਥੇ ਨਜ਼ਰ ਆ ਰਹੇ ਨੇ। ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਉੱਪਰ ਬਾਲਕਨੀਆਂ ਨੇ ਜਿਨ੍ਹਾਂ ਵਿੱਚ ਲੋਕ ਖੜੇ ਨੇ ਕਿ ਇਹਨਾਂ ਨੂੰ ਇਹ ਕਿ ਬੇਸ਼ੱਕ ਸਾਨੂੰ ਟਿਕਟਾਂ ਅੱਜ ਨਹੀਂ ਮਿਲੀਆਂ ਪਰ ਅਸੀਂ ਅੱਜ ਦਾ ਸ਼ੋਅ ਬੇਸ਼ੱਕ ਬਾਹਰ ਖੜ ਕੇ ਇੰਜੋਏ ਕਰੀਏ ਪਰ ਕਰਾਂਗੇ ਜ਼ਰੂਰ।